ਪਿਆਰਿਓ, ਇਹ ਜਿਹੜਾ ਸੰਸਾਰ ਪਰਮਾਤਮਾ ਨੇ ਸਾਜਿਆ, ਇਹਦੇ ਵਿੱਚ 84 ਲੱਖ ਜੂਨਾਂ ਦਾ ਗੇੜ ਚੱਲ ਰਿਹਾ।
ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਸਰੀਰ ਨੂੰ ਬਾਰ-ਬਾਰ ਜੂਨਾਂ ਮਿਲਦੀਆਂ ਰਹਿੰਦੀਆਂ ਨੇ, ਜਾਂ ਲੋਕਾਂ ਦਾ ਇਹ ਸਵਾਲ ਵੀ ਹੁੰਦਾ ਆ ਅਕਸਰ ਕਿ ਮਨੁੱਖ ਨੂੰ ਬਾਰ-ਬਾਰ ਜੂਨਾਂ ਦੇ ਵਿੱਚ ਕਿਉਂ ਆਣਾ ਤੇ ਜਾਣਾ ਪੈਂਦਾ ਹੈ। ਪਰਮਜੀਤ ਵੀਰ ਜੀ, ਇੱਕ ਸਿੰਪਲ ਜਿਹੀ ਐਗਜ਼ਾਮਪਲ ਜੇ ਆਪਾਂ ਦੇਣੀ ਚਾਹੀਏ ਇਸ ਦੇ ਉੱਪਰ ਕਿ ਮਨੁੱਖ ਨੂੰ ਕਿਉਂ ਬਾਰ-ਬਾਰ ਜੂਨਾਂ ਮਿਲਦੀਆਂ ਨੇ ਤੇ ਕੀ ਹੋ ਸਕਦਾ ਆ, ਥੋੜ੍ਹਾ ਜਿਹਾ ਚਾਨਣ ਪਾਓ।
ਇਹਦੀ ਵਾਹਿਗੁਰੂ ਜੀ ਆਪਾਂ ਇੱਕ ਸੌਖੀ ਉਦਾਹਰਨ ਲੈ ਲੈਂਦੇ, ਜਿਵੇਂ ਆਪਾਂ ਹੁਣ ਟ੍ਰੈਫਿਕ ਦੇ ਵਿੱਚ ਇੱਥੇ ਬੈਠੇ ਹਾਂ, ਗੱਡੀ 'ਚ ਬੈਠੇ ਹਾਂ, ਅਸੀਂ ਯਾਤਰੀ ਹਾਂ, ਗੱਡੀ ਜਿਹੜੀ ਆ ਸਾਡਾ ਸਫ਼ਰ ਕਰਾਉਂਦੀ ਹੈ। ਇਸੇ ਤਰੀਕੇ ਨਾਲ ਮਹਾਰਾਜ ਨੇ ਬਾਣੀ ਵਿੱਚ ਦੱਸਿਆ ਵੀ ਦੇਹੀ ਘੋੜੀ ਚੜ੍ਹ ਹਰ ਪਾਇਆ। ਮਨ ਜਿਹੜਾ ਹੈ ਨਾ ਪਿਆਰਿਓ, ਇਹ ਇੱਕ ਯਾਤਰੀ ਹੈ। ਜਿਹੜਾ ਸਰੀਰ ਹੈ ਨਾ, ਇਦਾਂ ਸਮਝ ਲਓ ਵੀ ਇਹ ਇੱਕ ਗੱਡੀ ਹੈ। ਹੁਣ ਇਹਨਾਂ ਦੋਨਾਂ ਦਾ ਸਫ਼ਰ ਹੈ। ਜਿਵੇਂ ਮਹਾਰਾਜ ਨੇ ਬਾਣੀ ਦੇ ਵਿੱਚ ਦੱਸਿਆ ਹੈ ਕਿ ਜਿਹੜਾ ਸਰੀਰ ਹੈ ਨਾ, ਇਹਦੀ ਵੀ ਇੱਕ ਮੰਜ਼ਿਲ ਹੈ। ਉਹ ਮਹਾਰਾਜ ਨੇ ਸ਼ਬਦ ਵਰਤਿਆ ਬਾਣੀ ਦੇ ਵਿੱਚ, ਮਹਾਰਾਜ ਕਹਿੰਦੇ, "ਇਹ ਤਨ ਹੋਏਗੋ ਭਸਮ ਕੀ ਢੇਰੀ।" ਸਰੀਰ ਤੇ ਆਪਣੀ ਮੰਜ਼ਿਲ ਤੇ ਪਹੁੰਚ ਜਾਂਦਾ ਹੈ, ਸਾਰਿਆਂ ਦਾ ਸਰੀਰ ਇੱਕ ਦਿਨ ਭਸਮ ਦੀ ਢੇਰੀ ਬਣ ਜਾਂਦਾ ਹੈ। ਪਰ ਹੁਣ ਇੱਕ ਮਨ ਦੀ ਵੀ ਮੰਜ਼ਿਲ ਹੈ। ਮਨ ਦੀ ਮੰਜ਼ਿਲ ਕੀ ਹੈ? ਪਰਮੇਸ਼ਰ, ਪਰਮਾਤਮਾ, ਸੂਖ ਮਹਿਲ, ਜਿਹਨੂੰ ਮਹਾਰਾਜ ਕਹਿੰਦੇ, "ਸੂਖ ਮਹਿਲ ਜਾ ਕੇ ਊਚ ਦੁਆਰੇ, ਤਾ ਮਹਿ ਵਾਸੇ ਭਗਤ ਪਿਆਰੇ।" ਜਿੱਥੇ ਭਗਤਾਂ ਦਾ ਵਾਸਾ ਹੁੰਦਾ ਹੈ, ਭਗਤਾਂ ਦੇ ਮਨ ਉੱਥੇ ਜਾ ਕੇ ਵਸਦੇ ਆ, ਪਰ ਹਰ ਇੱਕ ਦਾ ਨਹੀਂ ਵਸਦਾ। ਮਹਾਰਾਜ ਕਹਿੰਦੇ ਆ, ਜਿਨ੍ਹਾਂ ਦੇ ਮਨ ਉਸ ਮਹਿਲ ਤੱਕ ਨਹੀਂ ਪਹੁੰਚਦੇ, ਉਹ ਯਾਤਰਾ ਨਹੀਂ ਕਰਦੇ। ਫਿਰ ਮਹਾਰਾਜ ਕੀ ਕਰਦੇ? ਮਹਾਰਾਜ ਕਹਿੰਦੇ ਆ, ਉਹ ਮਨ ਨੂੰ ਫਿਰ ਦੁਬਾਰਾ ਇੱਕ ਸਰੀਰ ਦੇ ਦਿੱਤਾ ਜਾਂਦਾ, ਇੱਕ ਫਿਰ ਜੂਨ ਦੇ ਦਿੱਤੀ ਜਾਂਦੀ। ਕਿਉਂ ਦਿੱਤੀ ਜਾਂਦੀ ਹੈ? ਜਿਵੇਂ ਆਪਾਂ ਮੰਜ਼ਿਲ ਤੇ ਆਪਣੇ ਜਾਂਦੇ ਹਾਂ ਕਿਤੇ ਵੀ, ਜਦੋਂ ਜਿੰਨਾ ਚਿਰ ਤੱਕ ਪਿਆਰਿਓ ਆਪਾਂ ਆਪਣੀ ਮੰਜ਼ਿਲ ਤੇ ਨਹੀਂ ਪਹੁੰਚਦੇ, ਆਪਾਂ ਗੱਡੀਆਂ ਬਦਲਦੇ ਰਹਿੰਦੇ। ਕਈ ਵਾਰੀ ਆਪਾਂ ਦੇਖਦੇ ਇੱਕ ਬੱਸ 'ਚ ਉਤਰੇ, ਫਿਰ ਦੂਜੀ 'ਚ ਬਹਿਣਾ ਪੈਂਦਾ ਹੈ, ਫਿਰ ਟ੍ਰੇਨ 'ਚ ਬਹਿਣਾ ਪੈਂਦਾ ਹੈ, ਫਿਰ ਜਹਾਜ਼ 'ਚ ਬਹਿਣਾ ਪੈਂਦਾ ਹੈ। ਕਿਉਂ ਆਪਾਂ ਬਾਰ-ਬਾਰ ਬਹਿੰਦੇ ਹਾਂ? ਕਿਉਂਕਿ ਆਪਾਂ ਅਜੇ ਮੰਜ਼ਿਲ ਤੇ ਨਹੀਂ ਪਹੁੰਚੇ। ਪਰ ਜਦੋਂ ਆਪਾਂ ਘਰ ਪਹੁੰਚ ਜਾਂਦੇ ਹਾਂ, ਉਸ ਤੋਂ ਬਾਅਦ ਜਾ ਕੇ ਫਿਰ ਆਪਾਂ ਕੋਈ ਵੀ ਗੱਡੀ ਨਹੀਂ ਲੈਂਦੇ ਹੈਗੇ। ਇਸੇ ਤਰ੍ਹਾਂ ਜਦੋਂ ਸਾਡਾ ਮਨ ਪਿਆਰਿਓ ਪਰਮੇਸ਼ਰ ਤੱਕ ਪਹੁੰਚ ਜਾਂਦਾ ਹੈ, ਨਾਮ ਵਿੱਚ ਸਮਾ ਜਾਂਦਾ ਹੈ, ਅਭੇਦ ਹੋ ਜਾਂਦਾ ਹੈ, ਉੱਥੇ ਜਾ ਕੇ ਮਹਾਰਾਜ ਕਹਿੰਦੇ ਆ, ਫਿਰ ਐਸਾ ਪਰਮੇਸ਼ਰ ਦੇ ਵਿੱਚ ਲੀਨ ਹੋ ਜਾਂਦਾ ਹੈ, ਇਹਦੇ ਜੀਵਨ ਦਾ ਮਨੋਰਥ ਪੂਰਾ ਹੋ ਜਾਂਦਾ ਵੀ ਯਾਤਰਾ ਸਫਲ ਹੋ ਗਈ ਮਨ ਦੀ। ਇਹਦੇ ਪ੍ਰਤੀ ਇੱਕ ਹੋਰ ਵੀ ਮਹਾਰਾਜ ਬਾਣੀ 'ਚ ਕਹਿੰਦੇ, ਮਹਾਰਾਜ ਕਹਿੰਦੇ ਕਿਵੇਂ ਯਾਤਰਾ ਪੂਰੀ ਹੁੰਦੀ ਹੈ? ਮਹਾਰਾਜ ਕਹਿੰਦੇ, "ਗੁਰ ਕਿਰਪਾ ਜਿਹ ਨਰ ਕੋ ਕੀਨੀ, ਤੇ ਇਹ ਜੁਗਤ ਪਛਾਣੀ, ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਣੀ ਸੰਗ ਪਾਣੀ।" ਫਿਰ ਉੱਥੇ ਜਾ ਕੇ ਪਿਆਰਿਓ ਸਾਡੇ ਮਨ ਦੀਆਂ ਜੂਨਾਂ ਜਿਹੜੀਆਂ ਉਹ ਖਤਮ ਹੋ ਜਾਂਦੀਆਂ ਨੇ।
ਉਮੀਦ ਕਰਦੇ ਹਾਂ ਇਹ ਪ੍ਰਕਰਨ ਤੁਹਾਨੂੰ ਸਮਝ ਆਇਆ ਹੋਵੇਗਾ, ਕਿਉਂਕਿ ਬਹੁਤ ਹੀ ਸੋਹਣਾ ਤੇ ਸਿੰਪਲ ਐਗਜ਼ਾਮਪਲ ਦੇ ਕੇ ਸਮਝਾਇਆ ਗਿਆ ਹੈ। ਤੇ ਆਓ ਪਰਮੇਸ਼ਰ ਅੱਗੇ ਇਹੀ ਅਰਦਾਸ ਕਰੀਏ ਕਿ ਸਾਡੀ ਜਿਹੜੀ ਯਾਤਰਾ ਹੈ ਉਹ ਵੀ ਸਫਲ ਹੋ ਜਾਵੇ।